ਅੱਜ ਪਿੰਡ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਦੇਖਿਆ ਸਾਰਿਆਂ ਨੂੰ, ਸਾਰੇ ਸਾਥੀਆਂ ਨੂੰ ਮਿਲੇ। ਮੇਰੇ ਨਾਲ ਸਰਪੰਚ ਸਾਹਿਬ ਜੀ ਵੀ ਖੜੇ ਆ ਔਰ ਬਾਕੀ ਪਿੰਡ ਦੇ ਮੋਤਬਰ ਜਿੰਨੇ ਵੀ ਸਾਥੀ ਆ, ਸਾਡੇ ਗੁਰੂ ਘਰ ਦੇ ਜਿਹੜੇ ਮੌਜੂਦਾ ਪ੍ਰਧਾਨ ਹੈਗੇ ਆ ਸਤਨਾਮ ਜੀ, ਜਿਹੜੇ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਆ ਗੁਰੂ ਘਰ ਦੀ। ਔਰ ਦੇਖਣ ਨੂੰ ਇਹ ਮਿਲਿਆ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਜਿਨ੍ਹਾਂ ਦਾ ਕੰਮ ਆ ਸ਼ਰਾਰਤ ਕਰਨਾ ਹੁੰਦਾ, ਜਿਨ੍ਹਾਂ ਦਾ ਸਿਰਫ ਤੇ ਸਿਰਫ ਇਹੀ ਮੋਟਿਵ ਹੁੰਦਾ ਕਿ ਦੋ ਧਿਰਾਂ ਨੂੰ ਲੜਾ ਕੇ ਜਿਹੜੀ ਹੈਗੀ ਆ ਆਪਣੀ ਪ੍ਰਧਾਨਗੀ ਚਮਕਾਉਣੀ। ਸੋ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਇਦਾਂ ਦੇ ਬੰਦਿਆਂ ਤੋਂ ਸੁਚੇਤ ਰਹੋ ਜਿਹੜੇ ਤੁਹਾਨੂੰ ਦੋ ਪਾਰਟ ਕਰਕੇ ਪ੍ਰਧਾਨਗੀਆਂ ਹਾਸਲ ਕਰਨਾ ਚਾਹੁੰਦੇ। ਇਹ ਸਹੀ ਮਾਇਨੇ ਦੇ ਵਿੱਚ ਜਿਹੜੀ ਲੜਾਈ ਹੈਗੀ ਆ, ਜੋ ਮੈਂ ਦੇਖਦਾ ਪਿਆ, ਇਹ ਸਿਰਫ ਇੱਕ ਗੋਲਕ ਦੀ ਲੜਾਈ ਆ। ਇੱਥੇ ਕੋਈ ਬੇਅਦਬੀ ਵਾਲਾ ਜਿਹੜਾ ਮਸਲਾ ਹੈਗਾ ਉਹ ਨਜ਼ਰ ਨਹੀਂ ਆਇਆ। ਇਸ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਵੀ ਪਤਾ ਹੈ, ਉਹਨਾਂ ਨੇ ਵੀ ਇਸ ਚੀਜ਼ ਨੂੰ ਪੂਰੀ ਤਰ੍ਹਾਂ ਨਾਲ ਘੋਖ ਲਿਆ ਸੀਗਾ ਕਿ ਇੱਥੇ ਬੇਅਦਬੀ ਨਾਂ ਦੀ ਕੋਈ ਚੀਜ਼ ਨਹੀਂ ਹੋਈ। ਬੇਅਦਬੀ ਜੇ ਆਪਣੇ ਗੁਰੂ ਘਰ ਦੇ ਵਿੱਚ ਜਾ ਕੇ ਆਪਣੇ ਰਹਿਬਰਾਂ ਦਾ ਜਿਹੜਾ ਕੇਕ ਕੱਟਣੇ ਨੂੰ ਆਪਾਂ ਬੇਅਦਬੀ ਕਹਿੰਦੇ ਆ, ਤਾਂ ਫਿਰ ਦੂਜੀ ਧਿਰ ਨੇ ਵੀ ਜਿਹੜਾ ਹੈਗਾ ਆ, ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਬੇਅਦਬੀ ਦੇ ਵੱਲੋਂ, ਕਿਉਂਕਿ ਉਹਨਾਂ ਨੇ ਵੀ ਕੇਕ ਦੇ ਨਾਲ ਕੇਕ ਕੱਟ ਕੇ ਉਹਨਾਂ ਨੇ ਵੀ ਭੰਗੜੇ ਪਾਏ ਹੋਏ, ਜਿਹਦੇ ਪ੍ਰੂਫ ਜਿਹੜੇ ਸਾਡੇ ਕੋਲ ਹੈਗੇ ਆ, ਜਿਹੜੇ ਪ੍ਰਸ਼ਾਸਨ ਨੂੰ ਵੀ ਜਿਹੜੇ ਆਪਾਂ ਮੁਹੱਈਆ ਕਰਾਏ ਆ। ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਤੁਸੀਂ ਆਪਣੇ ਹੋ ਕੇ ਆਪਣੇ ਸਮਾਜ ਦੇ ਉੱਤੇ ਆਪਾਂ ਜਿਹੜੇ ਹੈਗੇ ਪਰਚੇ ਕਰਾਈ ਜਾਂਦੇ ਆ, ਝੂਠੇ ਪਰਚੇ ਕਰਾਉਂਦੇ ਆ। ਇਸ ਚੀਜ਼ ਤੋਂ ਤੁਸੀਂ ਬਚੋ, ਕਿਉਂਕਿ ਤੁਹਾਨੂੰ ਇੰਨਾ ਨਹੀਂ ਪਤਾ, ਜੇ ਤੁਸੀਂ ਆਪਣੇ ਪਿੰਡ ਦੇ ਚਾਰ ਸਾਥੀਆਂ ਨੂੰ ਨਾਲ ਲੈ ਕੇ ਇਹ ਲੜਾਈ ਨੂੰ ਕਰਦੇ ਤਾਂ ਹੋ ਸਕਦਾ ਜਿਹੜੇ ਬਾਕੀ ਸਾਥੀ ਹੈਗੇ ਆ, ਜਿਹੜੇ ਤੁਹਾਡੇ ਜਿਨ੍ਹਾਂ ਦੇ ਖਿਲਾਫ ਤੁਸੀਂ ਹੋਏ ਹੋ ਆ, ਉਹ ਵੀ ਸਾਰੀਆਂ ਜਥੇਬੰਦੀਆਂ ਦੇ ਸੰਪਰਕ ਦੇ ਵਿੱਚ ਹੈਗੇ ਆ। ਸੋ ਤੁਹਾਨੂੰ ਵੀ ਇਹ ਯਾਦ ਰੱਖਣਾ ਚਾਹੀਦਾ ਕਿ ਇਹ ਲੜਾਈ ਨੂੰ ਵੱਡਾ ਰੂਪ ਨਾ ਦਿਓ, ਕਿਉਂਕਿ ਇਹ ਆਪਣਾ ਹੀ ਸਮਾਜ ਆ, ਇਹ ਆਪਣੇ ਹੀ ਲੋਕ ਆ। ਜੇ ਕੋਈ ਬਾਹਰਲਾ ਹੋਵੇ ਉਹਦੇ ਨਾਲ ਤੁਸੀਂ ਲੜੋ, ਆਪਣਿਆਂ ਨਾਲ ਲੜ ਕੇ ਤੁਸੀਂ ਤਮਾਸ਼ਾ ਬਣਾਇਆ ਪਿੰਡ ਦਾ। ਇਹਨੂੰ ਜਿਹੜਾ ਹੈਗਾ ਉਹਨੂੰ ਸਹੀ ਤਰੀਕੇ ਦੇ ਨਾਲ ਸੁਲਝਾਓ। ਮੈਂ ਸਵੇਰ ਨੂੰ ਮਾਨਯੋਗ ਐਸਪੀਡੀ ਡਾਕਟਰ ਮੁਕੇਸ਼ ਜੀ ਜਿਹੜੇ ਹੈਗੇ, ਉਹਨਾਂ ਨੇ ਥਾਣਾ ਮੇਹਟੀਆਣੇ ਦੇ ਵਿੱਚ ਜਿਹੜਾ ਹੈਗਾ ਕੱਲ੍ਹ ਨੂੰ ਸੱਦਿਆ ਹੈ। ਔਰ ਆਪਾਂ ਇਹੀ ਮੰਗ ਕਰਦੇ ਹਾਂ ਕਿ ਜੇ ਤੁਸੀਂ ਇੰਨੇ ਸੱਚੇ ਆ, ਜੇ ਤੁਸੀਂ ਇੰਨਾ ਹੀ ਤੁਹਾਨੂੰ ਸ਼ੌਂਕ ਆ ਸਮਾਜ ਸੇਵਾ ਕਰਨ ਦਾ, ਗੁਰੂ ਘਰ ਦੀ ਸੇਵਾ ਕਰਨ ਦਾ, ਤੁਸੀਂ ਆਪਾਂ ਇਹ ਹੈਗਾ ਕਿ ਥੋੜੇ ਦਿਨਾਂ ਦੇ ਵਿੱਚ ਆਪਾਂ ਕੱਲ੍ਹ ਨੂੰ ਪ੍ਰਸ਼ਾਸਨ ਦੇ ਨਾਲ ਮੀਟਿੰਗ ਤੋਂ ਬਾਅਦ ਅਗਲਾ ਜਿਹੜਾ ਹੈਗਾ ਉਹ ਫੈਸਲਾ ਰੁਖ ਕਰਾਂਗੇ। ਉੱਥੇ ਆਪਾਂ ਇਹ ਮੰਗ ਰੱਖਾਂਗੇ ਕਿ ਜੇ ਆਪਾਂ ਜਿਹੜੀਆਂ ਹੈਗੀਆਂ ਆਪਾਂ VOTING ਦੇ ਮਾਧਿਅਮ ਦੇ ਨਾਲ ਜਿਹੜਾ ਹੈਗਾ ਗੁਰੂ ਘਰ ਦਾ ਪ੍ਰਧਾਨ ਬਣਾਉਣਾ। ਇਹ ਨਹੀਂ ਕਿ ਚਾਰ ਬੰਦੇ ਉੱਠ ਕੇ ਜੀ ਆਪਣੀ ਮਰਜ਼ੀ ਦੇ ਨਾਲ ਹੀ ਤੁਸੀਂ ਪ੍ਰਧਾਨ ਨੂੰ ਧੱਕੇ ਮਾਰ ਕੇ ਪੁਰਾਣੇ ਨੂੰ ਕੱਢ ਕੇ ਤਾਂ ਆਪਣਾ ਪ੍ਰਧਾਨ ਲਾ ਦਿਓ। ਇਹ ਕੋਈ ਤਾਲਿਬਾਨੀ ਰਾਜ ਨਹੀਂ ਹੈਗਾ ਵੀ ਜਿੱਥੇ ਤੁਸੀਂ ਮਰਜ਼ੀ ਆਪਣੀ ਮਰਜ਼ੀ ਨਾਲ ਆ ਗਏ, ਆਪਣੀ ਮਰਜ਼ੀ ਨਾਲ ਚਲ ਗਏ। ਇਹ ਜਿਹੜਾ ਕੰਮ ਹੈਗਾ ਇਹ ਅਸੀਂ ਦੇਖਾਂਗੇ ਕਿੱਦਾਂ ਡਿਸਾਈਡ ਕਰਨਾ। ਕਿਉਂ? ਕਿਉਂਕਿ ਇਹ ਵੀ ਸਾਡੇ ਭੈਣ ਭਰਾ ਹੈਗੇ ਆ। ਅਸੀਂ ਜਿਹੜੇ ਹੈਗੇ ਆ ਅੱਜ ਪਿੰਡ ਦੇ ਸਰਪੰਚ ਸਾਡੇ ਨਾਲ ਖੜੇ ਆ। ਅਸੀਂ ਸਾਰੇ ਜਾ ਕੇ ਪਿੰਡ ਦੇ ਜਿੰਨੇ ਮੋਤਬਰ ਬੰਦੇ ਹੈਗੇ ਉਹਨਾਂ ਨੂੰ ਨਾਲ ਲਿਜਾ ਕੇ ਕੱਲ੍ਹ ਨੂੰ ਪ੍ਰਸ਼ਾਸਨ ਨੂੰ ਦੱਸਾਂਗੇ ਕਿ ਜਿਹੜੀ ਹੈਗੀ ਆ ਸਹੀ ਤਰੀਕੇ ਦੇ ਨਾਲ VOTING ਕਰਾ ਕੇ ਫਿਰ ਦੇਖਾਂਗੇ ਕੌਣ ਕਿਹਦੇ ਹੱਕ ਦੇ ਵਿੱਚ ਜ਼ਿਆਦਾ ਖੜਾ ਆ। ਸੋ ਆਪਾਂ ਇਹ ਜਿਹੜੀਆਂ ਹੈਗੀਆਂ ਅਸੀਂ ਬੇਅਦਬੀ ਦੀਆਂ ਘਟਨਾਵਾਂ, ਬੇਅਦਬੀ ਆਪਣੇ ਬੰਦੇ ਨਹੀਂ ਬੇਅਦਬੀਆਂ ਕਰਦੇ। ਜਿਹੜਾ ਬੰਦਾ 5 ਸਾਲ ਤੋਂ ਲਗਾਤਾਰ ਸੇਵਾ ਕਰਦਾ, ਉਹ ਕੇਕ ਕੱਟਣ ਦੇ ਵਿੱਚ ਗੁਨਾਹਗਾਰ ਹੋ ਗਿਆ। ਤੁਸੀਂ ਜਿਹੜੇ ਕੇਕ ਕੱਟੇ ਆ ਉਹ ਸਹੀ ਆ, ਜਿਹੜਾ ਇਹ ਬੰਦਾ ਕੇਕ ਕੱਟਦਾ ਇਹ ਬੇਅਦਬੀ ਹੋ ਗਈ। ਸੋ ਇਹ ਚੀਜ਼ਾਂ ਤੋਂ ਤੁਹਾਨੂੰ ਗੁਰੇਜ਼ ਕਰਨਾ ਚਾਹੀਦਾ ਕਿ ਇਹ ਵੀ ਆਪਣਾ ਸਮਾਜ ਆ, ਤੁਸੀਂ ਵੀ ਆਪਣੇ ਆ।
ਤੁਸੀਂ ਬਾਹਰਲੇ ਨਹੀਂ ਹੈਗੇ, ਤੁਸੀਂ ਵੀ ਆਪਣੇ ਆ। ਇਹ ਤੁਹਾਨੂੰ ਚਾਹੀਦਾ ਸੀ ਕਿ ਪਿੰਡ ਦਾ ਮਸਲਾ ਜਿਹੜਾ ਹੈਗਾ ਇਹ ਬਾਹਰ ਤੱਕ ਨਾ ਜਾਓ। ਤੁਸੀਂ ਤਾਂ ਧਰਨੇ ਲਾਉਣ ਲੱਗ ਪਏ ਉਲਟਾ, ਤੁਸੀਂ ਆਪਣੇ ਪਿੰਡ ਦਾ ਆਪ ਤਮਾਸ਼ਾ ਬਣਾਉਂਦੇ ਆ। ਇਹ ਇਸ ਕਰਕੇ ਅਸੀਂ ਕੱਲ੍ਹ ਨੂੰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਾਵਾਂਗੇ। ਤੱਥਾਂ ਦੇ ਆਧਾਰ ਦੇ ਉੱਤੇ ਗੱਲ ਹੋਊਗੀ ਜਿਹੜੀ ਵੀ ਹੋਊਗੀ, ਬੇਤੱਥੀ ਗੱਲ ਕਰਕੇ ਉਹ ਮਸਲੇ ਦਾ ਹੱਲ ਨਹੀਂ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।